ਚੁੱਪ ਕਰ।
ਅਗਲੀ ਕਾਰਵਾਈ ਹੈ ਜਿਹੜੀ
ਕੋਤਵਾਲੀ ਚ ਕੱਲ੍ਹ ਦੇ ਅਸੀਂ ਫਿਰਦੇ ਹਾਂ, ਧੱਕੇ ਖਾਂਦੇ ਹਾਂ। ਮ- ਮੁ- ਮੁੰਡੇ ਨੂੰ ਮਾਰ ਕੇ ਸੱਟਿਆ ਹੈਗਾ।
ਨੈਚੁਰਲ ਡੈਥ ਬੋਲੀ।
ਸਾਨੂੰ ਕਹਿੰਦੇ ਨੈ- ਕੁਦਰਤੀ ਡੈਥ ਹੈਗੀ ਆ। ਇੱਕ ਤਾਂ ਉਹਨਾਂ ਮੋਬਾਈਲ ਖੋਹ ਲਿਆ, ਇੱਕ ਚ- ਚੈ- ਇੱਥੇ ਚਾਂਦੀ ਦੀ ਚੈਨ ਪਾਈ ਸੀ।
ਉਸ ਦਿਨ ਵੀ ਸਾਨੂੰ ਸਹਾਰਾ ਵਾਲਿਆਂ ਨੇ ਇਹ ਗੱਲ ਆਖੀ ਸੀ ਵੀ ਸਾਨੂੰ ਕਤਲ ਲੱਗਦਾ।
ਕੰਨਾਂ ਕੰਨਾਂ ਚੋਂ ਖੂਨ ਨਿਕਲਿਆ, ਨੱਕ ਚੋਂ ਖੂਨ ਨਿਕਲਿਆ।
ਹੁਣ ਸਾਨੂੰ ਪਤਾ ਨਹੀਂ ਸੀ ਨਾ, ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਸੀ ਨਾ ਵੀ ਕੀ ਗੱਲਬਾਤ।
ਸਾਨੂੰ ਨਹੀਂ ਪਤਾ ਨਹੀਂ ਕੌਣ ਹੈ ਕੌਣ ਨਹੀਂ।
ਚੁੱਪ ਕਰ।
ਹਾਂਜੀ ਹਾਂਜੀ, ਨੰਬਰ ਲਿਖਾਇਆ।
ਵੀਰ ਜੀ, ਮੈਂ ਮੀਡੀਆ ਨੂੰ ਖੋਲ ਕਹਿੰਦਾ, ਮੇਰੇ ਬੱਚੇ ਦੇ ਕਾਤਲ ਜਲਦੀ ਫੜੇ ਜਾਣ।
ਇਹ ਕਹਿੰਦੇ ਕੁਛ ਨਹੀਂ ਹੈ ਬੇਟੇ ਦੀ ਨੈਚੁਰਲ, ਬੁਰਾ ਹਾਲ ਬੱਚੇ ਦਾ ਹੋਇਆ ਪਿਆ ਮਾਰ ਮਾਰ ਕੇ।
ਮੈਂ ਇਹਨਾਂ ਨੂੰ ਪਹਿਲਾਂ ਦੇਖਿਆ ਹੀ।
ਧੁੱਪ ਦੇ ਵਿੱਚ ਸੱਟਿਆ ਪਿਆ ਸੀ ਬੱਚਾ ਸਾਡਾ।
ਨਾਲ ਹੀ ਫੋਨ ਬੰਦ ਹੋ ਗਿਆ।
ਮੈਂ ਚਿੜੀਆਘਰ ਜਾ ਕੇ ਆਉਣਾ।
ਚਿੜੀਆ ਚਿੜੀਆ ਘਰ ਨਹੀਂ, ਪਹਿਲਾਂ ਕਹਿੰਦਾ ਗਾ- ਮੇਰੇ ਇਸ ਛੋਟੇ ਮੁੰਡੇ ਨੇ ਮੈਨੂੰ ਸਾਰਾ ਦੇਣਾ, ਮੇਰਾ ਸਾਰਾ ਕੌਣ ਬਣੂਗਾ ਦੱਸੋ?
ਨਹੀਂ ਪਹੁੰਚੇ।
ਹੁਣ ਕੀ ਮੰਗ ਕਰਦੇ ਹੋਗੇ ਤੁਸੀਂ?
ਮੈਂ ਕਹਿੰਦਾ ਵੀ ਜਿਹੜੇ ਮ- ਕ- ਯਾਨੀ ਕਿ ਪ- ਪੁਲਿਸ ਮੁਖੀ ਹੈਗਾ, ਇਹਦੇ ਤੇ ਵੀ ਕਾਰਵਾਈ ਕੀ ਕੀਤੀ ਜਾਵੇ।
ਪਾਪਾ ਤੂੰ।
ਵਹੀਕਲ ਮੈਨੂੰ ਮੋਟਰਸਾਈਕਲ ਚਲਾਉਣਾ ਨਹੀਂ ਆਉਂਦਾ, ਕਾਰ ਮੈਨੂੰ ਚਲਾਉਣੀ ਆਉਂਦੀ, ਐਕਟਿਵਾ ਉਹ ਲੈ ਗਿਆ। ਮੈਨੂੰ ਮੈਂ ਮਗਰ ਕਿਵੇਂ ਉਹਨੂੰ ਪਤਾ ਕਰਨਾ ਵੀ ਆਇਆ ਨਹੀਂ ਧੁੱਪ, ਮੈਂ ਕਿਹਾ ਧੁੱਪ ਹੈਗੀ ਬਹੁਤ ਜ਼ਿਆਦਾ। ਤੇ ਤੇ ਮੈਂ ਅ- ਅਸੀਂ ਮੈਂ
ਬੰਦ ਕਰਿਆ।
ਇਨਸਾਫ ਦੀ ਮੰਗ ਦਿਓ ਜੀ, ਅਸੀਂ ਸਾਡੀ ਇਨਸਾਫ ਦੀ ਮੰਗ ਆ, ਸਾਡੇ ਬੱਚੇ ਨੂੰ ਇਨਸਾਫ ਦਿਓ।
ਪੁਲਿਸ ਮੁਖੀ ਨੂੰ ਕਹਿੰਦਾ ਹੈਗਾ ਵੀ ਮੈਂ ਪੁਲਿਸ ਮੁਖੀ ਨੂੰ ਕਹਿੰਦਾ ਵੀ ਮੇਰੇ ਬੱਚੇ ਨੂੰ ਜਲਦੀ ਇਨਸਾਫ ਦਿਓ। ਮੇਰੇ ਮੈਂ- ਮੈਂ ਡੈੱਡ ਬੋਡੀ ਦਾ ਤਾਂ ਸੰਸਕਾਰ ਤੇ ਮੈਂ
ਵੈਰੀਫਾਈ ਕਰੋ ਜੀ ਚੰਗੀ ਤਰ੍ਹਾਂ ਵੀ ਸਾਡੇ ਬੱਚੇ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਘਰ ਮੇਰਾ ਨਾਮ ਭੀਮ ਸੈਨ ਹੈਗਾ।
ਕਿੱਥੇ ਰਹਿੰਦੇ ਹੋ?
ਅਸੀਂ ਪਰਸਨਾਮ ਗਲੀ ਨੰਬਰ ਦੋ ਸਿੱਧੂ ਸਿੰਘ।
ਕੀ ਕੀ ਹੋਇਆ ਹੁਣ, ਕੀ ਹੋਇਆ?
ਮੇਰਾ ਬੇਟਾ ਡੇਢ ਵਜੇ, ਯਾਨੀ ਕਿ ਅਸੀਂ ਅਠਾਈ ਤਰੀਕ ਨੂੰ ਨੋਇਡਾ ਨਿਓ- ਅਸੀਂ ਨੋਇਡਾ ਰਹਿੰਦੇ ਹੈਗੇ ਆ। ਇਹ ਯਾਨੀ ਕਿ ਮੁੰਡੇ ਦਾ ਨਾ ਮੈਂ ਜਤਿੰਦਰ ਡਾਕਟਰ ਡੈਂ- ਡੈਂਟਲ ਉਹਦੇ ਕੋਲ ਕੈਪ ਚੜਵਾਏ ਸੀ ਦੋ ਮਹੀਨੇ ਪਹਿਲਾਂ, ਤੇ ਉਹ ਕੈਪ ਇੱਕ ਉਤਰ ਗਿਆ, ਉਹਨੇ ਬੱਬਲ ਗਮ ਖਾਧਾ ਨੋਇਡਾ। ਤੇ ਮੈਂ ਕਿਹਾ ਚੱਲ ਪੁੱਤਰ, ਆਪਾਂ ਇਹ ਵ- ਵ- ਵੱਡੇ ਮੁੰਡੇ ਨੂੰ ਰਿਸ਼ਤਾ ਦੇਖਣ ਆਉਣਾ, ਸ਼ਨੀਵਾਰ ਮੁੰਡੇ ਦਾ ਉਹ ਘਰ ਦੇਖ ਜਾਣਗੇ, ਨਾਲ ਤੇਰਾ ਕੈਪ ਚੜਾ ਦੇਣਾ ਤੇ ਦੋ ਤਰੀਕ ਨੂੰ ਆਪਾਂ ਵਾਪਸ ਆ ਜਾਵਾਂਗੇ। ਕਹਿੰਦਾ ਪਾਪਾ ਚੱਲ ਚੱਲਦੇ ਆ। ਅਸੀਂ ਅਠਾਈ ਤਰੀਕ ਨੂੰ ਮੇਰੇ ਕੋਲ ਟਿਕਟਾਂ ਦੀ ਬੁਕਿੰਗ ਹੈਗੀ ਆ, ਇਹਦੇ ਚ ਰਿਕਾਰਡ ਹੈਗਾ। ਤੇ ਡੇਢ ਵਜੇ ਮੁੰਡਾ ਮੇਰਾ ਮੈਂ ਕਿ ਅਹ, ਕਿ ਘਰੋਂ ਗਿਆ ਤੇ ਜਾਂਦਾ ਪਿਆ ਸਕੂਟੀ। ਮੈਂ ਕਿਹਾ ਪੁੱਤਰ, ਤੇਰੇ ਵੱਡੇ ਭਰਾ ਨਹੀਂ ਆਣਾ, ਅੰਬ ਤੇ ਲੀਚੀਆਂ ਨਹੀਂ। ਮੈਂ ਉਹਨੂੰ ਪੈਸੇ ਦਿੱਤੇ ਹੈਗੇ ਦੋ ਸੌ ਰੁਪਈਆ। ਮੈਂ ਕਿਹਾ ਦੋ ਸੌ ਰੁਪਈਆ ਲੈ ਜਾ, ਸਮਾਨ ਲੈ ਆਈ।
ਸੰਭਾਲ ਲਿਆ ਜੀ। ਤੇ ਢਾਈ ਤਿੰਨ ਤਿੰਨ ਸਾਢੇ ਤਿੰਨ ਵੱਜ ਗਏ ਤੇ ਆਏ ਨਹੀਂ, ਪਾਰੂ ਆਇਆ ਨਹੀਂ ਹੈਗਾ। ਮੈਂ ਮੈਂ ਨਾਲੇ ਮੰਮੀ ਨੂੰ ਕਿਹਾ, ਮੈਂ ਨਿਕਲ, ਮੈਨੂੰ ਮੋਟਰਸਾਈਕਲ ਚਲਾਉਣਾ ਨਹੀਂ ਆਉਂਦਾ, ਕਾਰ ਮੈਨੂੰ ਚਲਾਉਣੀ ਆਉਂਦੀ, ਐਕਟਿਵਾ ਉਹ ਲੈ ਗਿਆ। ਮੈਨੂੰ ਮੈਂ ਮਗਰ ਕਿਵੇਂ ਉਹਨੂੰ ਪਤਾ ਕਰਨਾ ਵੀ ਆਇਆ ਨਹੀਂ। ਧੁੱਪ, ਮੇਰਾ ਧੁੱਪ ਹੈਗੀ ਬਹੁਤ ਜ਼ਿਆਦਾ। ਤੇ ਤੇ ਮੈਂ ਅਸੀਂ ਨਾ ਫੋਨ ਇਹਨੇ ਫੋਨ ਕੀਤੀ ਗਏ, ਫੋਨ ਮੇਰੇ ਕੋਲ ਰਿਕਾਰਡ ਹੈਗਾ ਫੋਨ ਦਾ ਸਾਰੀ ਉਹ ਅਸੀਂ ਭਰੀ।
ਕੀ ਹੋਇਆ ਫਿਰ?
ਫਿਰ ਹੁਣ ਕੀ ਹੋਇਆ ਹੁਣ?
ਹੁਣ ਪਤਾ ਕੀ ਹੋਇਆ ਜੀ, ਸਾਨੂੰ ਅੱਜ ਅਸੀਂ ਗਏ ਕੋਤਵਾਲੀ ਚ, ਕੱਲ੍ਹ ਦੇ ਅਸੀਂ ਫਿਰਦੇ ਹਾਂ, ਧੱਕੇ ਖਾਂਦੇ ਹਾਂ। ਮ- ਮੁ- ਮੁੰਡੇ ਨੂੰ ਮਾਰ ਕੇ ਸੱਟਿਆ ਹੈਗਾ। ਮ- ਮ- ਸਾਨੂੰ ਕਹਿੰਦੇ ਨਿ- ਕੁਦਰਤੀ ਡੈਥ ਹੈਗੀ ਹੈ। ਇੱਕ ਤਾਂ ਉਹਨਾਂ ਮੋਬਾਈਲ ਖੋਹ ਲਿਆ, ਇੱਕ ਚ- ਚੈ- ਇੱਥੇ ਚ- ਚਾਂਦੀ ਦੀ ਚੈਨ ਪਾਈ ਸੀ, ਉਹ ਖੋਹ ਲਈ, ਇੱਕ ਚੈਨ ਇੱਥੇ ਪਾਈ ਸੀ।
ਸੱਟਾਂ ਕਿੰਨੀਆਂ ਹੈਗਾ ਉਹਦੇ?
ਸੱਟਾਂ ਬਹੁਤ ਹੈਗੀਆਂ, ਤੁਸੀਂ ਆਪ ਵੈਰੀਫਾਈ ਕਰੋ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਕਹਿੰਦਾ ਅਸੀਂ ਉਹ ਕੈਦੀਆਂ ਨੂੰ ਅਹ, ਜਿਹੜੇ ਮੇਰੇ ਬੱਚੇ ਮੇਰੀ ਮੇਰੀ ਕਾ- ਕਾਲੀ ਸੁਣੋ, ਮੇਰੇ ਵੱਡੇ ਮੁੰਡੇ ਨੇ ਤਾਂ ਬਾਹਰ ਚਲੇ ਜਾਂਦੇ ਕੰਪਨੀ ਨੇ ਬਾਹਰ ਮੈਂ ਇਸ ਛੋਟੇ ਮੁੰਡੇ ਨੇ ਮੈਨੂੰ ਸਾਰਾ ਦੇਣਾ, ਮੇਰਾ ਸਾਰਾ ਕੌਣ ਬਣੂਗਾ, ਦੱਸੋ?
ਹੁਣ ਕੀ ਮੰਗ ਕਰਦੇ ਹੋਗੇ ਤੁਸੀਂ?
ਮੈਂ ਕਹਿੰਦਾ ਵੀ ਜਿਹੜੇ ਮ- ਕ- ਕਿ ਪ- ਪੁਲਿਸ ਮੁਖੀ ਹੈਗਾ, ਇਹਦੇ ਤੇ ਵੀ ਕਾਰਵਾਈ ਕੀ ਕੀਤੀ।
ਤੁਸੀਂ ਕਹੋ ਵੀ ਸਾਨੂੰ ਇਨਸਾਫ
ਮੈਂ ਪੁਲਿਸ ਮੁਖੀ ਨੂੰ ਕਹਿੰਦਾ ਵੀ ਮੈਂ ਪੁਲਿਸ ਮੁਖੀ ਨੂੰ ਕਹਿੰਦਾ ਵੀ ਮੇਰੇ ਬੱਚੇ ਨੂੰ ਜਲਦੀ ਇਨਸਾਫ ਦਿਓ। ਮੇਰੇ ਮੈਂ- ਮੈਂ ਡੈੱਡ ਬੋਡੀ ਦਾ ਤਾਂ ਸੰਸਕਾਰ ਤੇ ਮੈਂ
ਡੈਡ ਬੋਡੀ ਲਾਉਂਗੇ ਤੁਸੀਂ?
ਹਾਂਜੀ।
ਡੈਡ ਬੋਡੀ ਕਦੋਂ ਲਾਉਂਗੇ?
ਮੇਰੇ ਬੱਚੇ ਦਾ ਤਾਂ ਕੀ ਜਦ ਮ- ਨਹੀਂ ਮਿਲੂਗਾ ਅਹ ਕਿ ਕੋਈ ਕਾਤਲ, ਤੇ ਮੈਂ ਨਹੀਂ ਡੈੱਡ ਬੋਡੀ ਲਾਵਾਂਗਾ। ਮੇਰੀ ਇੱਕ ਗੱਲ, ਮੈਂ ਮੈਂ ਪਨਗੀ ਜ਼ਿਲ੍ਹਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਕਹਿੰਦਾ ਵੀ ਮੇਰੇ ਮ- ਕਾਤਲਾਂ ਦਾ, ਬੱਚੇ ਦੇ ਕਾਤਲਾਂ ਨੂੰ ਫੜੋ, ਜਿਹੜੇ ਜਿੱਥੇ ਨਗੀ ਸਾਡਾ ਕੇ ਬੱਚਾ ਮੈਂ- ਸਾਡੀ ਫਾਈਲ ਫਾਈਲਿੰਗ ਹੋਈ ਹੈ ਬੱਚੇ ਦੀ ਕਿ
ਕਿੱਥੇ ਹੋਇਆ ਸੀ ਇਹਦਾ? ਕਿੱਥੇ ਕਿੱਥੇ ਹੋਇਆ ਸੀ?
ਸ- ਸਾਨੂੰ ਤਾਂ ਇੰਨਾ ਪਤਾ ਹੀ ਨਹੀਂ ਪਰ ਰਾਹੁਲ ਕਿੱਥੇ ਹੋਇਆ ਸੀ।
ਨਹਿਰ
ਮੈਂ ਉਹ ਬੀ- ਬੀੜ ਤਲਾਬ, ਬੀੜ ਤਲਾਬ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿੱਥੇ ਰਹਿੰਦੇ ਹੋ?
ਮੇਰਾ ਨਾਮ ਸੁਨੀਲ ਕਾਂਤ ਹੈ, ਅਸੀਂ ਪਰਸਰਾਮ ਨਗਰ ਰਹਿੰਦੇ ਹਾਂ।
ਹਾਂਜੀ, ਕੀ ਹੋਇਆ ਤੁਹਾਡੇ ਲਈ ਕਦੋਂ?
ਸਾਡੇ ਬੇਟਾ ਘਰੋਂ ਡੇਢ ਵਜੇ ਗਿਆ ਸੀਗਾ ਤੇ ਉਸ ਤੋਂ ਬਾਅਦ ਇਹ ਵਾਪਸ ਨਹੀਂ ਆਇਆ। ਅਸੀਂ ਦੇਖਦੇ ਰਹੇ, ਸਾਨੂੰ ਨਹੀਂ ਮਿਲਿਆ। ਫਿਰ ਅਸੀਂ ਥਾਣੇ ਰਿਪੋਰਟ ਲਿਖਾਈ ਸੀਗੀ ਤੇ ਉਹਨਾਂ ਨੇ ਸਾਨੂੰ ਬਾਅਦ ਚ ਕਿਹਾ ਕਿ ਤੁਹਾਡੇ ਬੇਟਾ ਮਿਲ ਗਿਆ, ਕਹਿੰਦੇ ਨਹਿਰ ਦੇ ਕੋਲ ਮਿਲਿਆ ਹੈ ਤੁਹਾਡਾ ਬੇਟਾ, ਤਲਾਅ ਦੀ ਨਹਿਰ ਕੋਲ।
ਕਿਸ ਤਰ੍ਹਾਂ ਦੀ ਹਾਲਾਤ ਨੇ?
ਕਹਿੰਦੇ ਨੈਚੁਰਲ ਡੈਥ ਹੀ ਹੁੰਦੀ।
ਫਿਰ?
ਤੇ ਉਸ ਤੋਂ ਬਾਅਦ ਸਾਨੂੰ ਕਹਿੰਦੇ ਸੱਤ ਵਜੇ ਅਸੀਂ ਲੈ ਆਏ ਸੀਗੇ, ਪਹਿਲੇ ਨਹੀਂ ਦੱਸਿਆ ਸਾਨੂੰ। ਅਗਲੇ ਦਿਨ ਅਸੀਂ ਤੀਹ ਤਰੀਕ ਨੂੰ ਸਾਡੇ ਬੇਟੇ ਦੀ ਡੈਥ ਹੋਈ, ਸਾਨੂੰ ਇਕੱਤੀ ਤਰੀਕ ਨੂੰ ਇਹ ਰਿਪੋਰਟ ਮਿਲੀ ਹੈ ਵੀ ਤੁਹਾਡਾ ਬੇਟੇ ਦੀ ਡੈਥ ਉੱਥੇ ਹੋਈ ਪਈ ਤੇ ਆਇਆ ਹੋਇਆ ਹੈ ਸਰਕਾਰੀ ਹਸਪੀਟਲ ਵਿੱਚ। ਅਸੀਂ ਇਕੱਤੀ ਤਰੀਕ ਨੂੰ ਦੇਖਿਆ ਦੇਖਿਆ ਨਹੀਂ ਬੇਟਾ, ਇਹਨਾਂ ਨੇ ਨਹੀਂ ਦੇਖਿਆ ਸਾਨੂੰ। ਅਸੀਂ ਇੱਕ ਤਰੀਕ ਨੂੰ ਅੱਜ ਦੇਖਿਆ, ਸਾਡੇ ਬੇਟੇ ਦੇ ਕਾਫੀ ਸੱਟਾਂ ਵੱਜੀਆਂ ਨੇ। ਉਹ ਐਂ ਲੱਗਦਾ ਜਿਵੇਂ ਸਾਡੇ ਬੇਟੇ ਦਾ ਕਿਸੇ ਨੇ ਮਰਡਰ ਕੀਤਾ ਏ, ਬਹੁਤ ਬੁਰੀ ਤਰ੍ਹਾਂ ਮਾਰਿਆ ਹੈ। ਸਾਡਾ ਬੇਟਾ ਬਹੁਤ ਜ਼ਿਆਦਾ ਉਹਦੇ ਸੱਟਾਂ ਵੱਜੀਆਂ ਹੋਈਆਂ ਨੇ। ਹੁਣ ਉਹਦੇ ਨਾ ਹੱਥ ਵਿੱਚ ਚੈਨ ਏ, ਬ੍ਰੈਸਲੈਸ ਏ, ਨਾ ਗਲੇ ਵਿੱਚ ਚੈਨ ਏ, ਨਾ ਉਹਦੇ ਰਿੰਗ ਪਾਈ ਹੋਈ ਏ, ਨਾ ਉਹਦੇ ਕੋਲ ਮੋਬਾਈਲ ਏ। ਸਾਨੂੰ ਇਨਸਾਫ ਚਾਹੀਦਾ। ਜਿੰਨੀ ਦੇਰ ਤੱਕ ਸਾਡੇ ਬੇਟੇ ਦਾ ਕਾਤਲਾਂ ਨੂੰ ਨਹੀਂ ਫੜਿਆ ਜਾਂਦਾ, ਅਸੀਂ ਇਹਦਾ ਅੰਤਿਮ ਸੰਸਕਾਰ ਨਹੀਂ ਕਰਾਂਗੇ। ਸਾਨੂੰ ਅਪੀਲ ਕੀਤੀ ਕਰਦੇ ਹਾਂ ਅਸੀਂ, ਸਾਡੇ ਬੇਟੇ ਦੇ ਕਾਤਲ ਜਲਦੀ ਤੋਂ ਜਲਦੀ ਫੜੇ ਜਾਣ ਤੇ ਅਸੀਂ ਇਹ ਮੰਗ ਕਰਦੇ ਹਾਂ ਆਦੀ।
ਪੁਲਿਸ ਨੇ ਕੀ ਕਿਹਾ ਤੁਹਾਨੂੰ? ਪੁਲਿਸ ਕੀ ਕਹਿੰਦੀ ਹੈ?
ਪੁਲਿਸ ਦਾ ਕੋਈ ਢੰਗ ਦਾ ਸਾਨੂੰ ਜਵਾਬ ਨਹੀਂ ਦੇ ਰਹੇ। ਉਹ ਤਾਂ ਕਹਿੰਦੇ ਸੀ ਕਿ ਨੈਚੁਰਲ ਡੈਥ ਹੈ ਬੱਚੇ ਦੀ। ਜਦੋਂ ਸਾਨੂੰ ਲੱਗਦਾ ਸਾਡੇ ਮਰ ਬਹੁਤ ਜ਼ਿਆਦਾ ਮਾਰਿਆ ਹੈ।
ਪਰ ਤੁਹਾਨੂੰ ਤੁਹਾਨੂੰ ਕੀ ਲੱਗਦਾ ਹੈ?
ਹੁਣ ਨੂੰ ਇੱਥੇ ਲੈ ਕੇ ਜਾਓਗੇ ਨਹੀਂ?
ਅਸੀਂ ਨਹੀਂ ਲੈ ਕੇ ਆਵਾਂਗੇ ਤੱਕ ਦੀ ਲਾਸ਼।
ਮੇਰਾ ਅਜੇ, ਪਾਕਿਸਤਾਨ ਵਾਸੀ।
ਕੀ ਘਟਨਾ ਹੋਈ?
ਜੀ? ਮੇਰਾ ਭਰਾ ਆਪਣਾ ਅ ਸੋ ਮੰਗਲ ਬੁੱਧ ਮੰਗਲਵਾਰ ਤੋਂ ਨੋਇਡਾ ਮੇਰੇ ਨਾਲ ਰਹਿੰਦਾ ਸੀ, ਘਰੇ ਆਇਆ ਵੋਟਾਂ ਦੇ ਪਿੱਛੇ, ਤੇ ਬੁੱਧਵਾਰ ਦੀ ਮਤਲਬ ਗੈਪ ਸੀਗਾ ਤੇ ਵੀਰਵਾਰ ਨੂੰ ਇੱਕ ਵਜੇ ਕਿਸੇ ਦਾ ਫੋਨ ਆਇਆ ਤੇ ਵੀ ਸਾਡੇ ਬਾਰੇ ਕੋਈ ਨੇੜੇ ਤੇੜੇ ਸਵਾ ਇੱਕ ਵਜੇ ਨੇੜੇ ਘਰੋਂ ਚਲਾ ਗਿਆ ਤੇ ਇੱਕ ਡੇਢ ਵਜੇ ਤੋਂ ਬਾਅਦ ਫੋਨ ਆਫ ਆ ਰਿਹਾ ਸੀਗਾ। ਅਸੀਂ ਚਾਰ ਸਾਢੇ ਚਾਰ ਵਜੇ ਤੱਕ ਭਾਲ ਵਗੈਰਾ ਸ਼ੁਰੂ ਕੀਤੀ ਤੇ ਸਾਨੂੰ ਬੰਦਾ ਨਹੀਂ ਮਿਲਿਆਗਾ ਤੇ ਅਸੀਂ ਲੋਕਲ ਕੈਨਾਲ ਚੌਂਕੀ 'ਚ ਰਿਪੋਰਟ ਲਿਖਾ ਕੇ ਕਿ ਸਾਡਾ ਮੁੰਡਾ ਨਹੀਂ ਮਿਲ ਰਿਹਾ ਹੈਗਾ। ਸਾਨੂੰ ਕਿਸੇ ਦਸ ਵਜੇ ਬੰਦੇ ਦਾ ਕਾਲ ਆਉਂਦਾ ਕਿ ਤੁਹਾਡੀ ਐਕਟਿਵਾ ਦਸ ਨੰਬਰ ਗਲੀ ਪ੍ਰਤਾਪ ਨਗਰ 'ਚ ਮਿਲੀ ਹੈ, ਖੜੀ ਹੈ। ਤੇ ਅਸੀਂ ਕਿਹਾ ਜੀ ਠੀਕ ਹੈ, ਦਸ ਨੰਬਰ ਪ੍ਰਤਾਪ ਨਹੀਂ ਖੜੀ, ਲਾਏ ਅਸੀਂ। ਕਹਿੰਦੇ ਫੋਨ ਨੰਬਰ ਅਸੀਂ ਆਨਲਾਈਨ ਕੱਢਿਆ। ਮੈਨੂੰ ਨਹੀਂ ਪਤਾ ਆਨਲਾਈਨ ਕਿਵੇਂ ਕੱਢਿਆ, ਨੰਬਰ ਕਿਵੇਂ ਆਇਆ ਚੱਕਰ। ਤੇ ਉਸ ਤੋਂ ਬਾਅਦ ਅ, ਵੀ ਜਦੋਂ ਨੰਬਰ ਆਪਾਂ ਕੱਢਿਆ, ਉਸ ਤੋਂ ਬਾਅਦ ਅ, ਆਪਾਂ ਸਵੇਰੇ ਜਾ ਕੇ ਪਾਪਾ ਨੇ ਫੋਟੋ ਦੇ ਕੇ ਆਏ ਉਹਨਾਂ ਨੂੰ ਵੀ ਮੁੰਡੇ ਦੀ। ਕਹਿੰਦੇ ਮੁੰਡਾ ਸਾਡੇ ਕੋਲੋਂ ਲੱਭਿਆ ਨਹੀਂ ਹਜੇ, ਜਦ ਕਿ ਮੀਡੀਆ ਦੇ ਵਿੱਚ ਇਸ ਤੋਂ ਪਹਿਲਾਂ ਦੀ ਖਬਰ ਆਈ ਹੋਈ ਸੀਗੀ।
ਕੀ ਕਿਹਾ ਸੀ ਮੀਡੀਆ ਦੇ ਵਿੱਚ ਕਿਸ ਤਰ੍ਹਾਂ?
ਸਾਨੂੰ ਤਾਂ ਆਪ ਨਹੀਂ ਪਤਾ ਸੀ, ਸਾਨੂੰ ਤਾਂ ਅੱਜ ਦੀ ਇਸ ਰਿਪੋਰਟ ਮਿਲਿਆ ਕਿ ਮੀਡੀਆ ਕੋਲ ਪਹਿਲਾਂ ਦੀ ਰਿਪੋਰਟ ਪਹੁੰਚੀ ਹੋਈ ਹੈ ਸਾਰੀ, ਵੀ ਨਿਊਜ਼ ਪੇਪਰਾਂ ਦੀ ਰਿਪੋਰਟ ਆਈ ਹੋਈ ਹੈ ਵੀ।
ਅੱਜ ਤੁਹਾਨੂੰ ਕੀ ਕਿਹਾ ਪੁਲਿਸ?
ਮੈਂ ਤੁਹਾਨੂੰ ਦੱਸਦਾ ਜੀ, ਕੱਲ ਫਿਰ ਸਾਨੂੰ ਸ਼ਾਮੀ ਦੱਸਿਆ ਦੁਪਹਿਰੇ ਕਿ ਤੁਹਾਡਾ ਮੁੰਡਾ ਇਹ ਹੈਗਾ, ਸ਼ਨਾਖਤ ਕਰ ਲਓ। ਅਸੀਂ ਫੋਟੋ ਸ਼ਨਾਖਤ ਕੀਤੀ। ਅਸੀਂ ਇੱਕ ਦੋ ਜਣਿਆਂ ਨੂੰ ਦੱਸਿਆ ਵੀ ਸਾਨੂੰ, ਅਸੀਂ ਆਦ ਜੋ ਵੈਰੀਫਿਕੇਸ਼ਨ ਕੀਤੀ ਕਿਹੜੇ ਬੰਦੇ ਨੇ, ਉਹਨਾਂ ਘਰੇ ਜਾ ਕੇ ਕਹਿੰਦੇ ਜੀ ਇੱਕ ਸੌ ਉਨਾਨਵੇਂ ਹੈਗਾ, ਨੈਚੁਰਲ ਕੇਸ ਆਫ ਡੈਥ ਹੈ। ਸਾਨੂੰ ਕੱਲ ਬੋਡੀ ਨਹੀਂ ਦੇਖਣ ਦਿੱਤੀ ਤੇ ਅਸੀਂ ਅੱਜ ਵੀ ਰਿਕੁਐਸਟ ਕਰਦੇ ਰਹੇ ਵੀ ਤੁਸੀਂ ਗੁੰਮਨਾਮ ਪਾ ਕੇ ਤੁਸੀਂ ਐਫ I R ਕਟਾ ਦਿਓ। ਚਲੋ ਠੀਕ ਹੈ, ਅਸੀਂ ਇਹਨਾਂ ਨੂੰ ਕਨਵਿੰਸ ਹੋ ਗਏ because convincing ਵਿੱਚ ਇਹ ਹੈਗਾ ਸੀ ਕਿ ਆਪਣੀ ਨੈਚੁਰਲ ਡੈਥ ਹੈਗੀ ਹੈ ਤੇ ਵੀ ਕੁਝ ਹੋਇਆ ਪੇਟ ਦੇ ਵਿੱਚ ਤਾਂ ਰਿਪੋਰਟ ਦੇ ਚ ਆ ਜਾਊਗਾ।
ਹੁਣ ਕੀ ਹੋਇਆ ਫਿਰ?
ਹੁਣ ਸਰ ਬੋਡੀ ਫੱਟੜ ਹੈ ਪੂਰੀ, ਲੱਤਾਂ ਟੁੱਟੀਆਂ ਹੋਈਆਂ, ਸਿਰ ਚੋਂ ਖੂਨ ਆ ਰਿਹਾ ਹੈ, ਇੱਧਰੋਂ ਸਾਰੀ ਸੱਟਾਂ, ਇੱਥੋਂ ਸਾਰੀ ਸੱਟਾਂ ਹੈ, ਫੋਨ ਚੋਰੀ ਕੀਤਾ ਹੋਇਆ ਇਹਦਾ, ਫੋਨ ਦੀ ਰਿਪੋਰਟ ਨਹੀਂ ਲਿਖੀ ਸੀਗੀ। ਇੱਥੋਂ ਸਾਰੀ ਸੱਟਾਂ, ਇੱਥੋਂ ਸਾਰੀ ਸੱਟਾਂ, ਬੋਡੀ ਸਾਰੀ ਫ੍ਰੈਕਚਰ ਕੀਤੀ ਮੁੰਡੇ ਦੀ, ਮੂੰਹ ਤੋਂ ਤੋੜਿਆ ਪਿਆ ਸਾਰਾ, ਅੱਖ ਦੇ ਅੰਦਰ ਪਤਾ ਨਹੀਂ ਕੀ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
Sir, panel D S P S S P rank ਇਸ ਦੀ ਪਾ- ਕਾਰਵਾਈ ਕਰਨ, ਕਿਉਂਕਿ ਮੈਂ ਐਸਐਚਓ ਏਐਸਆਈ ਰੈਂਕ ਤੇ ਮੈਂ ਕਾਰਵਾਈ ਨਹੀਂ ਕਰਵਾਣੀ। ਦੂਸਰਾ ਜਿਹੜੀ ਜੁਡੀਸ਼ਰੀ ਹੈ ਆਪਣੀ ਗਵਰਨਮੈਂਟ ਹਸਪਤਾਲ ਸੀਐਮਓ ਦੀ, ਇਹ ਪੂਰਾ ਬੈਠੇ ਤੇ ਇਸ ਦੀ ਪ੍ਰੋਪਰ ਜਾਂਚ ਨਾਲ ਨੂੰ ਕੀਤਾ ਜਾਵੇ, ਕਿਉਂਕਿ ਦੋ ਬੰਦਿਆਂ ਤੇ ਹੁਣ ਨਹੀਂ ਚੱਲ ਸਕਦਾ ਹੈਗਾ।
ਡੈਡ ਬੋਡੀ ਲਾਉਂਗੇ ਕਿ ਨਹੀਂ ਲਾਉਂਗੇ ਹੁਣ?
ਨਹੀਂ, ਡੈਡ ਬੋਡੀ ਨਹੀਂ ਲੈਣੀ ਅਸੀਂ।
ਕਿੰਨਾ ਚਿਰ ਲਈ ਡੈਡ ਬੋਡੀ?
ਜਿੰਨ ਤੱਕ ਇਨਸਾਫ ਨਹੀਂ ਮਿਲਦਾ ਆਪਾਂ ਨੂੰ, ਕਿਉਂਕਿ ਸਾਨੂੰ ਕਿਹਾ ਗਿਆ ਨੈਚੁਰਲ ਹੈ, ਅਸੀਂ ਲੈਣ ਆਏ ਨੈਚੁਰਲ ਦੇਖੇ, ਇਹਨਾਂ ਨੇ ਕਿ ਸਾਨੂੰ ਝੂਠ ਕਿਉਂ ਬੋਲੇ ਕਿ ਨੈਚੁਰਲ ਬੋਲ ਕੇ।
ਹਾਂ ਸਰ, ਕੀ ਨਾਮ ਆ ਤੇ ਕਿਹੜਾ ਥਾਣਾ ਆਪਣਾ?
ਇੰਸਪੈਕਟਰ ਬਲਵਿੰਦਰ ਸਿੰਘ ਜੀ, ਥਾਣਾ ਸਦਰ ਬਠਿੰਡਾ ਜੀ।
ਅਹ ਕੀ ਗੱਲ ਹੋਈ ਹੈ ਜਿਹੜਾ ਇੱਕ ਹੋਏ ਆਪਣੇ ਡੈੱਡ ਬੋਡੀ ਆਈ ਸੀ?
ਇਹ ਪਰਸੋਂ ਸ਼ਾਮ ਨੂੰ ਸਾਨੂੰ ਇੱਕ ਡੈਡ ਨਾਨ ਡੈੱਡ ਬੋਡੀ ਮਿਲੀ ਸੀ, ਜਿਹਨੂੰ ਅਸੀਂ ਸਿਵਲ ਹਸਪਤਾਲ ਬਠਿੰਡਾ ਵਿਖੇ ਦਾਖਲ ਕਰਵਾ ਦਿੱਤਾ ਸੀ। ਕੱਲ੍ਹ ਇਹਨਾਂ ਦੀ ਸ਼ਨਾਖਤ ਹੋ ਗਈ। ਕੱਲ੍ਹ ਸ਼ਾਮ ਨੂੰ ਦੇ ਵਾਰਿਸ ਸਾਡੇ ਕੋਲ ਆ ਗਏ ਸੀ, ਜਿਸ ਦਾ ਲੜਕੇ ਦਾ ਨਾਮ ਕਾਰਤਿਕ ਅਰੋੜਾ ਹੈ, ਪਰਸਰਾਮ ਨਗਰ ਦਾ ਰਹਿਣ ਵਾਲਾ ਹੈ, ਸਤਾਈ ਸਾਲ ਦੀ ਉਮਰ ਆ। ਤੇ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ। ਜੋ ਵੀ ਬਾਅਦ ਪੜਤਾਲ ਗੱਲ ਸਾਹਮਣੇ ਆਊਗੀ, ਇੱਦਾਂ ਦੀ ਕਾਰਵਾਈ ਅਮਲ 'ਚ ਲਿਆਂਦੀ।
ਪਰ ਪਰਿਵਾਰਕ ਮੈਂਬਰ ਕਹਿ ਰਹੇ ਵੀ ਮਰਡਰ ਦਾ ਮਾਮਲਾ ਸ਼ੱਕ ਦਾ।
ਮਰਡਰ ਮਰਡਰ ਹੋਇਆ ਜੀ।
ਉਹ ਜੀ ਪੜਤਾਲ ਕਰ ਰਹੇ ਹਾਂ ਜੀ, ਇਸ ਪੋਸਟਮਾਰਟਮ ਤੋਂ ਬਾਅਦ ਜੋ ਵੀ ਕਾਰਵਾਈ ਸਾਨੂੰ ਪਤਾ ਲੱਗੂਗੀ, ਹਾਂ, ਅਮਲ 'ਚ ਲਿਆਵਾਂਗੇ ਕਾਰਵਾਈ।